ਸੁੱਖ ਕਿਤੇ ਨਾ ਮਿਲਦਾ ਜੀ, ਸੁੱਖ ਮਿਲਦਾ ਗੁਰੂ ਚਰਨਾਂ 'ਚ ਆ ਕੇ। ਸੁੱਖ ਕਿਤੇ ਨਾ ਮਿਲਦਾ ਜੀ, ਮਿਲਦਾ ਗੁਰੂ ਚਰਨਾਂ 'ਚ ਆ ਕੇ। ਸੁੱਖ ਕਿਤੇ ਨਾ ਮਿਲਦਾ ਜੀ, ਮਿਲਦਾ ਗੁਰੂ ਚਰਨਾਂ 'ਚ। ਸੁੱਖ ਕਿਤੇ ਨਾ ਮਿਲਦਾ ਜੀ, ਮਿਲਦਾ ਗੁਰੂ ਚਰਨਾਂ 'ਚ। ਸੁੱਖ ਕਿਤੇ ਨਾ ਮਿਲਦਾ ਜੀ, ਮਿਲਦਾ ਗੁਰੂ ਚਰਨਾਂ 'ਚ। ਮਿਲਦਾ ਗੁਰੂ ਚਰਨਾਂ 'ਚ ਆ ਕੇ, ਮਿਲਦਾ ਗੁਰੂ ਚਰਨਾਂ 'ਚ ਆ ਕੇ, ਮਿਲਦਾ ਗੁਰੂ ਚਰਨਾਂ 'ਚ ਆ ਕੇ, ਮਿਲਦਾ ਗੁਰੂ ਚਰਨਾਂ 'ਚ। ਸੁੱਖ ਕਿਤੇ ਨਾ ਮਿਲਦਾ ਜੀ, ਮਿਲਦਾ ਗੁਰੂ ਚਰਨਾਂ 'ਚ ਆ ਕੇ। ਸੁੱਖ ਕਿਤੇ ਨਾ ਮਿਲਦਾ ਜੀ, ਮਿਲਦਾ ਗੁਰੂ। ਸੁੱਖ ਕਿਤੇ ਨਾ ਮਿਲਦਾ ਜੀ, ਮਿਲਦਾ ਗੁਰੂ ਚਰਨਾਂ। ਜੋ ਸੁਖ ਕੋ ਚਾਹੇ ਸਦਾ ਸਰਨ ਰਾਮ ਕੀ ਲੇਹ। ਜਿਹਨੂੰ ਸਦਾ ਲਈ ਸੁੱਖ ਚਾਹੀਦਾ, ਉਹਨੂੰ ਹਮੇਸ਼ਾ ਗੁਰੂ ਦੇ ਚਰਨਾਂ ਨਾਲ ਜੁੜ ਕੇ ਰਹਿਣਾ ਪੈਣਾ। ਸੋ ਗੁਰੂ ਪਿਆਰਿਓ, ਹਮੇਸ਼ਾ ਗੁਰੂ ਦੇ ਬਚਨਾਂ 'ਤੇ ਚੱਲਣਾ ਪੈਣਾ। ਆਪਣੀ ਮਰਜ਼ੀ 1% ਨਹੀਂ ਕਰਨੀ। ਜੇ 1% ਵੀ ਆਪਣੀ ਮਰਜ਼ੀ ਕੀਤੀ ਤੇ ਓਨਾ ਦੁੱਖ ਮਿਲੇਗਾ ਜ਼ਰੂਰ। ਸੋ ਗੁਰੂ ਪਿਆਰਿਓ, ਜਿੰਨੀ ਆਪਣੀ ਮਰਜ਼ੀ ਕੀਤੀ ਹੋਏਗੀ, ਸੋ ਓਨਾ ਦੁੱਖ ਵੀ ਜ਼ਰੂਰ ਮਿਲੇਗਾ। ਸੋ ਗੁਰੂ ਪਿਆਰਿਓ, ਲੋਕਾਂ ਵੱਲ ਦੇਖ ਕੇ, ਮਾੜੇ ਬੰਦਿਆਂ ਵੱਲ, ਸੋ ਫਿਰ ਬੰਦਾ ਚੱਲਿਆ ਜਾਂ ਆਪਣੀ ਮਰਜ਼ੀ, ਆਪਣੇ ਮਨ ਦੀ ਮਰਜ਼ੀ ਕੀਤੀ, ਸੋ ਓਨਾ ਦੁੱਖ ਝੋਲੀ 'ਚ ਜ਼ਰੂਰ ਪਏਗਾ। ਅਤੇ ਜੇ ਆਪਾਂ ਪੂਰੇ ਦਾ ਪੂਰਾ ਗੁਰੂ ਦੀ ਮਰਜ਼ੀ ਵਿੱਚ ਆ ਜਾਈਏ, ਸੋ ਗੁਰੂ ਪਿਆਰਿਓ, ਫਿਰ ਹਮੇਸ਼ਾ ਸੁੱਖ ਰਹਿੰਦਾ, ਹਮੇਸ਼ਾ ਮਨ ਨੂੰ ਸੰਤੋਖ ਰਹਿੰਦਾ, ਹਮੇਸ਼ਾ ਮਨ ਵਿੱਚ ਸ਼ਾਂਤੀ ਬਣੀ ਰਹਿੰਦੀ। ਸੋ ਇਹ ਸ਼ਾਂਤੀ ਉਦੋਂ ਹੀ ਟੁੱਟਦੀ ਮਨ ਦੀ, ਸੋ ਉਦੋਂ ਹੀ ਮਨ ਹਿੱਲਦਾ, ਸੋ ਜਦੋਂ ਆਪਾਂ ਗੁਰੂ ਦੀ ਮਰਜ਼ੀ ਚੋਂ ਬਾਹਰ ਨਿਕਲ ਜਾਂਦੇ ਹਾਂ, ਗੁਰੂ ਦੇ ਚਰਨਾਂ ਤੋਂ ਦੂਰ ਨਿਕਲ ਜਾਂਦੇ ਹਾਂ। ਗੁਰੂ ਦੇ ਚਰਨ ਕੀ ਨੇ? ਸੋ ਗੁਰੂ ਪਿਆਰਿਓ, ਗੁਰੂ ਦੀ ਆਗਿਆ ਵਿੱਚ ਚੱਲਣਾ, ਮਹਾਰਾਜ ਦੇ ਬਚਨਾਂ 'ਤੇ ਪਹਿਰਾ ਦੇਣਾ। ਮਹਾਰਾਜ ਦੇ ਬਚਨ ਹੀ ਗੁਰੂ ਦੇ ਚਰਨ ਨੇ। ਜਿਹੜਾ ਬਚਨਾਂ 'ਤੇ ਪਹਿਰਾ ਦੇਗਾ, ਸੋ ਗੁਰੂ ਪਿਆਰਿਓ, ਉਹੀ ਮੁਕਤ ਹੋਏਗਾ। ਮਹਾਰਾਜ ਦੀ ਗੁਰਬਾਣੀ ਸਮਝਾਉਂਦੀ, ਸਤਿਗੁਰ ਬਚਨ, ਬਚਨ ਹੈ ਸਤਿਗੁਰ, ਪਾਦਰ ਮੁਕਤ ਜਨਾਵੇਗੋ। ਸਤਿਗੁਰਾਂ ਦੇ ਬਚਨ ਹੀ ਸਤਿਗੁਰੂ ਨੇ। ਜਿਹੜਾ ਬਚਨ ਮੰਨੇਗਾ, ਜਿਹੜਾ ਮਹਾਰਾਜ ਦੇ ਦਰਸਾਏ ਰਾਹ 'ਤੇ ਤੁਰੇਗਾ, ਸੋ ਉਹੀ ਮੁਕਤ ਹੋਏਗਾ, ਦੂਜਾ ਨਹੀਂ। ਸੋ ਗੁਰੂ ਪਿਆਰਿਓ, ਦੂਜਾ ਤੇ ਬਹੁਤ ਦੁੱਖ ਭੋਗੇਗਾ ਇੱਥੇ ਵੀ, ਤੇ ਉਹਨੇ ਅੱਗੇ ਵੀ ਬਹੁਤ ਦੁੱਖ ਭੋਗਣੇ ਜਿਹੜੇ ਗੁਰੂ ਦੀ ਮਰਜ਼ੀ ਤੋਂ ਬਾਹਰ ਚੱਲਦੇ ਆ। ਸੋ ਨਸ਼ੇ ਕਿੰਨਾ ਕੁ ਚਿਰ ਸਹਾਰੇ ਦੇ ਸਕਦੇ?
ਸੋ ਦੁਨੀਆ ਦੇ ਜਿਹੜੇ ਰਸ ਕਸ ਨੇ ਸਭ ਝੂਠੇ ਆ। ਇਹ ਸਦਾ ਲਈ ਗੁਰੂ ਪਿਆਰਿਓ ਰਸ ਨਹੀਂ ਦੇ ਸਕਦੇ, ਸਦਾ ਲਈ ਸੁੱਖ ਨਹੀਂ ਦੇ ਸਕਦੇ। ਸਦਾ ਲਈ ਸੁੱਖ ਦੇਣ ਵਾਲਾ ਤੇ ਪਰਮਾਤਮਾ ਹੈ, ਉਹਦਾ ਨਾਮ ਹੈ। ਬਾਕੀ ਸਭ ਗੁਰੂ ਪਿਆਰਿਓ ਝੂਠੇ ਰਸ ਨੇ, ਰਸ ਕਸ ਜਿੰਨੇ ਮਰਜ਼ੀ ਦੁਨੀਆ ਦੇ ਲੈ ਲਈਏ। ਸੋ ਜਿੰਨਾ ਬੰਦਾ ਇਹਨਾਂ 'ਚ ਫਸ ਜਾਂਦਾ ਹੈ, ਸੋ ਓਨਾ ਹੀ ਗੁਰੂ ਪਿਆਰਿਓ ਨਾਮ ਭੁੱਲ ਜਾਂਦਾ ਪਰਮੇਸ਼ਰ ਦਾ। ਸੋ ਜਿੰਨਾ ਗੁਰੂ ਪਿਆਰਿਓ ਸਗੋਂ ਆਈ ਚਲਾਈ ਜੀ ਚੱਲਦੀ ਹੈ ਨਾ, ਸੋ ਗੁਰੂ ਪਿਆਰਿਓ ਗਰੀਬੀ ਹੋਵੇ, ਸੋ ਆਈ ਚਲਾਈ ਜੀ ਚੱਲਦੀ ਹੋਵੇ, ਓਨਾ ਪਰਮੇਸ਼ਰ ਯਾਦ ਰਹਿੰਦਾ ਹੈ। ਸਗੋਂ ਆਪਾਂ ਦੇਖਦੇ ਹਾਂ ਜਿੰਨਾ ਪੈਸਾ ਆ ਜੇ ਬੰਦੇ ਕੋਲ, ਜ਼ਿਆਦਾ ਅਮੀਰੀ ਆ ਜੇ, ਸੋ ਓਨਾ ਹੀ ਬੰਦਾ ਪਰਮੇਸ਼ਰ ਨੂੰ ਭੁੱਲ ਜਾਂਦਾ, ਸੋ ਉਹਦੀ ਜਾਗ ਹੀ ਨਹੀਂ ਖੁੱਲ੍ਹਦੀ। ਸੋ ਗੁਰੂ ਪਿਆਰਿਓ ਅੰਮ੍ਰਿਤ ਵੇਲੇ ਉੱਠ ਕੇ ਉਹ ਭਜਨ ਕਰ ਲਏ, ਗੁਰੂ ਘਰ ਆ ਜੇ, ਸੋ ਗੁਰੂ ਪਿਆਰਿਓ ਇਹ ਨਹੀਂ ਹੁੰਦਾ ਉਹਦੇ ਤੋਂ। ਉਹਦੇ ਮਾੜੇ ਬੰਦਿਆਂ 'ਚ ਬਹਿ ਸਕਦਾ, ਸੋ ਮਾੜੇ ਨਸ਼ੇ ਕਰ ਸਕਦਾ, ਪਰ ਗੁਰੂ ਪਿਆਰਿਓ ਗੁਰੂ ਘਰ ਨਹੀਂ ਆ ਸਕਦਾ, ਚੰਗੀ ਸੰਗਤ ਵਿੱਚ ਨਹੀਂ ਬਹਿ ਸਕਦਾ। ਸੋ ਇਹ ਜਿਹੜਾ ਪੈਸਾ ਇਹ ਹੰਕਾਰ ਵਿੱਚ ਲੈ ਆਉਂਦਾ ਬੰਦੇ ਨੂੰ ਆਟੋਮੈਟਿਕ ਹੀ। ਜਦੋਂ ਪੈਸਾ ਆਉਂਦਾ, ਕੋਈ ਵਿਰਲਾ ਵਿਰਲਾ ਜਿਹਦੇ ਕੋਲ ਪੈਸਾ ਬਹੁਤ ਆਵੇ ਤੇ ਹੰਕਾਰ ਨਾ ਆਵੇ, ਨਹੀਂ ਤੇ ਜਿਵੇਂ ਜਿਵੇਂ ਪੈਸਾ ਆਈ ਜਾਂਦਾ ਉਵੇਂ ਉਵੇਂ ਬੰਦਾ ਹੰਕਾਰੀ ਹੋਈ ਜਾਂਦਾ, ਵਿਕਾਰੀ ਹੋਈ ਜਾਂਦਾ, ਕਿਉਂਕਿ ਭਜਨ ਨਹੀਂ ਨਾ ਕਰਦਾ। ਜੇ ਤੇ ਬਰਾਬਰ ਉਸੇ ਹਿਸਾਬ ਨਾਲ ਜਿੰਨਾ ਪੈਸਾ ਆ ਰਿਹਾ ਉਸੇ ਹਿਸਾਬ ਨਾਲ ਬੰਦੇ ਕੋਲ ਭਜਨ ਹੋਵੇ, ਫਿਰ ਹੰਕਾਰ ਨਹੀਂ ਹੁੰਦਾ ਬੰਦੇ ਨੂੰ, ਫਿਰ ਬੰਦਾ ਵਿਕਾਰਾਂ 'ਚ ਨਸ਼ਿਆਂ 'ਚ ਨਹੀਂ ਪੈਂਦਾ। ਤੇ ਜੇ ਇਕੱਲੀ ਮਾਇਆ ਵਧੀ ਜਾਵੇ, ਭਜਨ ਬਿਲਕੁਲ ਹੀ ਨਾ ਹੋਵੇ, ਭਜਨ ਘਟ ਘਟ ਜਾਵੇ, ਸੋ ਫਿਰ ਗੁਰੂ ਪਿਆਰਿਓ ਸੋ ਬੰਦਾ ਹੰਕਾਰੀ ਤੇ ਵਿਕਾਰੀ ਹੋ ਜਾਂਦਾ। ਸੋ ਆਓ ਜੇ ਹੰਕਾਰ ਤੋਂ ਤੇ ਵਿਕਾਰਾਂ ਤੋਂ ਨਸ਼ਿਆਂ ਤੋਂ ਬਚਣਾ ਹੈ, ਸੋ ਗੁਰੂ ਦੇ ਚਰਨਾਂ ਨਾਲ ਜੁੜ ਕੇ ਰਹੀਏ, ਭਜਨ ਕਰਦੇ ਰਹੀਏ। ਸੋ ਫਿਰ ਗੁਰੂ ਪਿਆਰਿਓ ਇਹ ਆਪਣੀ ਜਿਹੜੇ ਕਾਮ ਕ੍ਰੋਧ ਲੋਭ ਮੋਹ ਹੰਕਾਰ ਇਹ ਆਪਾਂ ਨੂੰ ਪੋਹ ਨਹੀਂ ਸਕਣਗੇ, ਸੋ ਆਪਾਂ ਨੂੰ ਦੁਖੀ ਨਹੀਂ ਕਰ ਸਕਣਗੇ। ਸੋ ਆਓ ਪੜੋ ਸ਼ਲੋਕ। ਸ਼ਲੋਕ। ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ, ਦਿਵਸ ਰਾਤ ਦੁਇ ਦਾਈ ਦਾਇਆ ਖੇਲੈ ਸਗਲ।